ਜਵਾਕ ਸਾਡਾ ਜਾਂ ਤੈਨੂੰ ਗੱਲਾਂ ਆਉਂਦੀਆਂ ਯਾਰ, ਬੋਲਿਆ ਕਿਉਂ ਨਹੀਂ ਤੂੰ? ਤੇ ਨਾ ਗਰੀਬਾਂ ਦੇ ਜਵਾਕ ਮਾਰਦੇ, ਬੋਤਲ ਦੇ ਰੋਹ ਮਾਰੀ ਜਾਂਦੇ ਤੁਸੀਂ ਸਾਡੇ ਤੇ। ਸਾਡਾ ਜਵਾਕ ਮਰਿਆ ਸਾਡਾ ਹੈ, ਤੁਹਾਨੂੰ ਗੱਲਾਂ ਆਉਂਦੀਆਂ ਹੁਣ। ਸਾਡਾ ਸਾਡਾ ਮਰ ਗਿਆ, ਸਾਨੂੰ ਦੁੱਖ ਆ, ਤੈਨੂੰ ਕੀ ਦੁੱਖ ਆ? ਜਿੱਦੇ ਤੇਰਾ ਮਰਿਆ ਤੈਨੂੰ ਅੱਗੇ ਦੁੱਖ ਹੋਣਾ। ਯਾਰ ਤੂੰ ਕਹੀ ਜਾਂਦਾ ਗਰੀਬਾਂ ਦੇ ਜਵਾਕ ਚਿੱਟਾ ਲਾ ਲਾ ਮਾਰਦੇ ਆ।
ਪੰਜਾਬ ਦੇ ਵਿੱਚ ਨਸ਼ੇ ਕਰਕੇ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਤਾਜ਼ਾ ਮਾਮਲਾ moga ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਹੋਰ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਿਆ। ਚੌਵੀ ਸਾਲ ਦਾ ਇਹ ਨੌਜਵਾਨ ਸੀ ਜਿਸ ਦੀ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੋ ਗਈ ਹੈ। ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਮਾਪੇ ਧਾਹਾਂ ਮਾਰ-ਮਾਰ ਰੋ ਰਹੇ ਨੇ ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਬੁਢਾਪੇ ਦੇ ਵਿੱਚ ਉਹਨਾਂ ਦਾ ਪੁੱਤ ਉਹਨਾਂ ਦਾ ਸਹਾਰਾ ਬਣੇਗਾ, ਜ਼ਿੰਦਗੀ ਦੇ ਵਿੱਚ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਵੇਗਾ, ਪਰ ਅੱਜ ਉਸ ਪੁੱਤ ਨੂੰ ਨਸ਼ੇ ਕਰਕੇ ਮਰਦੇ ਵੇਖ ਕੇ ਮਾਪਿਆਂ ਤੇ ਕੀ ਗੁਜ਼ਰ ਰਹੀ ਹੈ, ਇਸ ਦਾ ਸ਼ਾਇਦ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਇੰਨਾ ਹੀ ਨਹੀਂ, ਪਿੰਡ ਦੇ ਇੱਕ ਹੋਰ ਨੌਜਵਾਨ ਦੇ ਵੱਲੋਂ ਕਬੂਲਨਾਮਾ ਕੀਤਾ ਗਿਆ ਕਿ ਹਾਂ, ਉਹ ਵੀ ਨਸ਼ੇ ਦਾ ਸੇਵਨ ਕਰਦਾ ਹੈ, ਕਿਸ ਤਰੀਕੇ ਦੇ ਨਾਲ ਨਸ਼ਾ ਸ਼ਰੇਆਮ ਵਿਕਦਾ ਹੈ, ਨੌਜਵਾਨ ਨਸ਼ੇ ਦੀ ਚਪੇਟ ਦੇ ਵਿੱਚ ਆ ਰਹੇ ਨੇ, ਆਪਣੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰ ਰਹੇ ਨੇ, ਆਪਣੀਆਂ ਜਾਨਾਂ ਗਵਾ ਰਹੇ ਨੇ। ਕੀ ਕੁਝ ਇਸ ਨੌਜਵਾਨ ਦੇ ਵੱਲੋਂ ਕਿਹਾ ਗਿਆ, ਤੁਸੀਂ ਵੀ ਸੁਣੋ।
ਇੱਕ ਨੌਜਵਾਨ ਦੀ ਮੌਤ ਹੋਈ ਆ, ਕਿਸ ਤਰ੍ਹਾਂ ਹੋਈ ਆ? ਪਤਾ ਲੱਗਿਆ ਤੁਹਾਡਾ ਸਾਥੀ ਸੀ, ਨਾਲ ਹੀ ਹੁੰਦੇ ਤੁਹਾਡੇ?
ਨਹੀਂ, ਨਾਲ ਨਹੀਂ ਹੁੰਦਾ ਸੀਗਾ ਜੀ, ਊਂ ਘਰਾਂ 'ਚੋਂ ਆ ਅਤੇ ਵਿੱਚ ਕਹਿੰਦੇ ਟੀਕਾ ਲਾ ਕੇ ਮੌਤ ਹੋਈ ਉਹਦੀ।
ਅਮ ਕ- ਕਿੱਥੋਂ ਮਿਲੀ ਲਾਸ਼ ਉਹਦੀ?
ਲਾਸ਼ ਉਹਦੀ ਮਿਲੀ ਮੋਟਰ ਤੋਂ ਮਿਲੀ।
ਅੱਛਾ, ਉੱਥੇ ਲਾਇਆ ਟੀਕਾ ਜੀ?
ਉੱਥੇ ਹੀ ਲਾਇਆ ਹੋਣਾ ਜੀ ਜਿੱਥੋਂ ਮਿਲਿਆ, ਫਿਰ ਉੱਥੋਂ ਮਿਲੀ ਤੇ ਲਾਸ਼, ਜਿੱਥੇ ਜਿੱਥੋਂ ਲਾਸ਼ ਮਿਲੀ ਉੱਥੇ ਹੀ ਟੀਕਾ ਲਾਇਆ ਹੋਣਾ, ਤਾਂ ਹੀ ਮਿਲੀ ਉੱਥੋਂ।
ਕਿਹੜਾ ਨਸ਼ਾ ਕਰਦਾ ਸੀ ਉਹ?
ਚਿੱਟਾ ਹੀ ਪੀਂਦੇ ਸੀ।
ਕਰਦੇ ਨਸ਼ਾ ਕੋਈ?
ਮੈਂ ਹੀ ਕਰਦਾ ਨਸ਼ਾ, ਪ੍ਰੈਗੇ ਪ੍ਰੂਗੇ ਖਾਂਦੇ, ਜੀਭ ਵਾਲੀ ਗੋਲੀ ਖਾਂਦਾ।
ਅੱਛਾ, ਕਿੰਨੇ ਚਿਰ ਤੋਂ?
ਹੋ ਗਏ ਦਸ ਬਾਰਾਂ ਸਾਲ ਹੋ ਗਏ।
ਤੇ ਲੱਗਦਾ ਨਹੀਂ ਕਿ ਜਿਹੜੇ ਨਸ਼ੇ ਆ ਮਾੜੇ ਆ ਸਿਹਤ ਲਈ ਤੁਸੀਂ?
ਮਾੜੇ ਹੈਗੇ ਆ ਜੀ, ਹੁਣ ਕੀ ਕਰ ਸਕਦੇ, ਮਜਬੂਰ ਆ ਜੀ। ਛੱਡਣ ਦੀ ਕੋਸ਼ਿਸ਼ ਕਰਦੇ ਆ ਬਹੁਤ, ਪਰ ਨਹੀਂ ਨਿਕਲਿਆ ਜਾਂਦਾ ਦਲਦਲ 'ਚ।
ਅੱਜ ਦੁੱਖ ਨਹੀਂ ਹੁੰਦਾ ਕਿ ਇੱਕ ਮੁੰਡਾ ਤੁਹਾਡੇ ਨਾਲ ਦਾ?
ਬਹੁਤ ਔਖਾ ਹੁੰਦਾ ਜੀ। ਘਰਾਂ 'ਚੋਂ ਮੁੰਡਾ, ਚਾਚੇ ਤਾਇਆਂ ਦਾ ਹੀ ਮੁੰਡਾ ਸੀਗਾ, ਇਹ ਨਹੀਂ ਗੱਲ ਵੀ ਦੋ ਦੂਰੋਂ ਸੀਗਾ, ਘਰਾਂ 'ਚੋਂ ਹੀ ਮੁੰਡਾ, ਬਹੁਤ ਦੁੱਖ ਹੁੰਦਾ ਜੀ।
ਤਾਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰ ਵੀ ਨੌਜਵਾਨ ਦੀ ਮੌਤ ਤੋਂ ਬਾਅਦ ਭੜਕ ਗਏ। ਹਸਪਤਾਲ ਦੇ ਵਿੱਚ ਉਹਨਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਦੇ ਨਾਲ ਵੀ ਬਹਿਸ ਕੀਤੀ ਗਈ। ਇਹ ਤਸਵੀਰਾਂ ਸਾਹਮਣੇ ਆਈ ਦੀਆਂ, ਜਿੱਥੇ ਮ੍ਰਿਤਕ ਦੇ ਪਰਿਵਾਰ ਦਾ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ।
ਜਵਾਕ ਸਾਡਾ ਜਾਂ ਤੈਨੂੰ ਗੱਲਾਂ ਆਉਂਦੀਆਂ ਯਾਰ, ਬੋਲਿਆ ਕਿਉਂ ਨਹੀਂ ਤੂੰ? ਤੇ ਨਾ ਗਰੀਬਾਂ ਦੇ ਜਵਾਕ ਮਾਰਦੇ ਹੈ। ਤੂੰ ਕਿਹਾ ਵਾ, ਤੂੰ ਕਿਹਾ ਗਰੀਬਾਂ ਦੇ ਜਵਾਕ ਮਾਰਦੇ ਆ, ਚਿੱਟੇ ਲਾਉਂਦੇ ਆ ਇਹ? ਤੂੰ ਕਿਹਾ ਵਾ ਹੈ? ਗਲਤ ਗੱਲ ਨਹੀਂ ਕਰਨੀ ਗੀ। ਹਾਂ, ਤੁਸੀਂ ਆਪ ਕਿਹਾ, ਤੁਸੀਂ ਕਿਹਾ ਵੀ ਤੁਸੀਂ ਕਿਹਾ ਗਰੀਬਾਂ ਦੇ ਜਵਾਕ ਮਾਰਦੇ ਤੇ ਹਾਂ ਹਾਂ ਬੋਤਲ ਦੇ ਰੋਹ ਮਾਰੀ ਜਾਂਦੇ ਤੁਸੀਂ ਸਾਡੇ ਤੇ। ਸਾਡਾ ਜਵਾਕ ਮਰਿਆ ਸਾਡਾ ਹੈ, ਤੁਹਾਨੂੰ ਗੱਲਾਂ ਆਉਂਦੀਆਂ ਹੁਣ। ਸਾਡਾ ਸਾਡਾ ਮਰ ਗਿਆ, ਸਾਨੂੰ ਦੁੱਖ ਆ, ਤੈਨੂੰ ਕੀ ਦੁੱਖ ਆ? ਜਿੱਦੇ ਤੇਰਾ ਮਰਿਆ ਤੈਨੂੰ ਅੱਗੇ ਦੁੱਖ ਹੋਣਾ। ਹਾਂ ਹਾਂ।
ਯਾਰ ਗਰੀਬ ਗਰੀਬ ਇੰਨੇ ਪੈਸੇ ਲੈ ਕੇ ਖਾਈ ਜਾਂਦੇ ਆ, ਗਰੀਬ ਅਸੀਂ ਮਾਰਦੇ ਆ। ਸਾਡਾ ਜਵਾਕ ਪਿਆ ਉੱਤੇ। ਯਾਰ ਤੂੰ ਕਹੀ ਜਾਂਦਾ, ਤੂੰ ਕਹ ਗਰੀਬਾਂ ਦੇ ਜਵਾਕ ਟੀਕਾ ਲਾ ਲਾ ਮਾਰਦੇ ਆ। ਬੰਦ ਕਰ ਨਹੀਂ ਕਰਦੇ।
ਲਗਾਤਾਰ moga ਦੇ ਵਿੱਚ ਨੌਜਵਾਨਾਂ ਦੀ ਮੌਤ ਤੋਂ ਬਾਅਦ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਨਸ਼ਾ ਸ਼ਰੇਆਮ ਵਿਕਦਾ ਹੈ, ਸਰਕਾਰ ਇਸ ਤੇ ਨਕੇਲ ਕੱਸਣ ਦੇ ਵਿੱਚ ਕੋਈ ਕਾਮਯਾਬ ਨਹੀਂ ਹੋ ਰਹੀ ਹੈ। ਸਰਕਾਰਾਂ ਚੁੱਪੀ ਧਰ ਕੇ ਬੈਠੀਆਂ ਨੇ, ਲਗਾਤਾਰ ਮਾਵਾਂ ਦੇ ਪੁੱਤ ਮਰ ਰਹੇ ਨੇ, ਪਰ ਕਿਸੇ ਵੀ ਤਰੀਕੇ ਦਾ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ।
ਇਹ ਵਰਿੰਦਰ ਕੁਮਾਰ ਗੋਲੂ ਹੈ ਜੀ, ਪਿੰਡ ਭੋਨਾ ਦਾ ਹੈ, ਅਤੇ ਜਿਨ੍ਹਾਂ ਨੇ ਐਲੀਗੇਸ਼ਨ ਇਹ ਵੀ ਲਾਇਆ ਵੀ ਇੱਕ ਸਰਪੰਚ ਦਾ ਮੁੰਡਾ ਵਰਿੰਦਰ ਅਤੇ ਕੋਈ ਹੈਪੀ, ਉਹਨਾਂ ਦੇ ਨਾਲ ਕੋਈ ਨਾਲ ਨਾਲ ਰਲ ਕੇ ਨਸ਼ਾ ਵਗੈਰਾ ਕੀਤਾ ਹੋਇਆ ਸੀ ਅਤੇ ਜਿਹਦੇ ਨਸ਼ੇ ਕਾਰਨ ਮੌਤ ਹੋ ਗਈ ਹੈ ਅਤੇ ਉਹਨੂੰ ਅਸੀਂ ਮੋਸਟ ਸਵੇਰੇ ਪੋਸਟਮਾਰਟਮ ਨਤੀਜਾ ਰਿਪੋਰਟ ਤੋਂ ਫਿਰ ਆ ਕੇ ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਜਦੋਂ ਤੁਸੀਂ hospital ਇੱਥੇ ਲੈ ਕੇ ਆਏ ਸੀਗੇ ਡੈੱਡ ਬੋਡੀ ਨੂੰ, ਪਰਿਵਾਰ ਵਾਲਿਆਂ ਨਾਲ ਤੁਹਾਡੀ ਬੜੀ ਤੂੰ ਤੂੰ ਮੈਂ ਮੈਂ ਹੋਈ, ਖਿੱਚਾਤਾਨੀ ਹੋਈ, ਕੀ ਕਾਰਨ ਸੀਗਾ ਜੀ?
ਉਹ ਬਸ ਉਹੀ ਅਗਲੇ ਕਹਿੰਦੇ ਨੂੰ ਤਾਂ ਹਰੇਕ ਨੂੰ ਦਿਲ ਕਰਦਾ ਵੀ ਸਾਡੇ ਬੱਚੇ ਦੀ ਮੌਤ ਹੋਈ ਆ। ਉਹ ਕਹਿੰਦੇ ਵੀ ਅਟੈਕ ਹੈ, ਅਟੈਕ ਹਾਰਟ ਅਟੈਕ ਨਾਲ ਨਹੀਂ ਹੋਈ ਮੌਤ ਦੀ, ਓਵਰਡੋਜ਼ ਨਸ਼ੇ ਨਾਲ ਹੋਈ ਹੈ।
ਤੁਸੀਂ ਕਹਿ ਰਹੇ ਸੀ ਉਹਨਾਂ ਨੂੰ ਵੀ ਤੁਸੀਂ ਸਾਨੂੰ ਬਿਆਨ ਲਿਖਾ ਦਿਓ ਵੀ ਇਹ ਮੌਤ ਜਿਹੜੀ ਹਾਰਟ ਅਟੈਕ ਨਾਲ ਹੋਈ।
ਨਹੀਂ, ਸਵੇਰੇ ਜੋ ਬਣਦੀ ਉਹਨਾਂ ਦੇ ਮੁਕੱਦਮੇ ਜਿਨ੍ਹਾਂ ਦੇ ਪ- ਪਰਿਵਾਰ ਦੇ ਮੈਂਬਰ 'ਤੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਉਵੇਂ ਸਾਹਮਣੇ।
ਤੇ ਨੌਜਵਾਨ ਦੀ ਉਮਰ ਕਿੰਨੀ ਸੀ ਜਿਹਦੀ ਡੈਥ ਹੋਈ?
ਤਕਰੀਬਨ ਤੇਈ ਚੌਵੀ ਸਾਲ ਹੈ ਸਰ ਵੀ ਦੱਸਿਆ ਜਾਂਦਾ ਵੀ ਉਹਦੇ ਦੋ ਤਿੰਨ ਲੜਕੀਆਂ ਵੀ ਆ, ਚਾਰ ਅੱਗੇ।
ਤੇ ਲਾਸ਼ ਕਿੱਥੋਂ ਬਰਾਮਦ ਕੀਤੀ ਹੈ?
ਇਹ ਲਾਸਟ ਸਰ ਇੱਕ ਮੋਟਰ ਦੇ ਬੋਨਾ ਤੇ ਨਾ ਕੋਈ ਪੋਲਟਰੀ ਫਾਰਮ ਦੇ ਨੇੜੇ ਇੱਕ ਮੋਟਰ ਹੈ ਜਿੱਥੇ ਸਾਨੂੰ ਇਹ ਮਿਲੀ ਹੈ ਅਤੇ ਹੁਣ ਡੈੱਡ ਹਾਊਸ ਜਮ੍ਹਾਂ ਕਰਾ ਦਿੱਤੀ।
ਤੁਹਾਨੂੰ ਕੀ ਲੱਗਦਾ ਸੀ ਜਦੋਂ ਤੁਸੀਂ ਉੱਥੇ ਪਹੁੰਚੇ ਤੇ ਕਿਸ ਹਾਲਤ 'ਚ?
ਅੱਖ ਮੈਂ ਚੈੱਕ ਕੀਤਾ, ਜਿਸ ਹਿਸਾਬ ਨਾਲ ਮੈਂ ਚੈੱਕ ਕੀਤਾ, ਮੈਂ ਜੀਭ ਚੈੱਕ ਕੀਤੀ, ਮੈਂ ਉਹਦੇ ਕੰਨ ਦੇਖੇ, ਮੈਂ ਹੋਰ ਉਹਨਾਂ ਦਾ ਮਾਸਟਰ ਤਲਾਸ਼ੀ ਲਈ। ਮੈਨੂੰ ਮੈਨੂੰ ਉਹ ਮੌਤ ਦਾ ਕਾਰਨ ਦਾ ਨਹੀਂ ਲੱਗਦਾ ਸੀ ਵੀ ਉਹ ਇਸ ਤਰ੍ਹਾਂ ਵੀ ਜਿਵੇਂ ਦੇਖੀ ਵੀ ਕੋਈ ਸੁਸਾਈਡ ਜਾਂ ਕਿਸੇ ਨੇ ਮਾਰਿਆ ਹੋਵੇ, ਉਸ ਤਰ੍ਹਾਂ ਦੀ ਜੀਭ ਦੇਖੀ ਮੈਂ, ਕੰਨ ਦੇਖੇ ਅਤੇ ਉਸ ਤਰ੍ਹਾਂ ਹੀ ਮੈਂ ਮੁਲਾਜ਼ਾ ਤਾਂ ਪਹਿਲਾਂ ਮੈਂ ਕਰ ਲਿਆ ਸੀ ਜਾ ਕੇ, ਬਾਕੀ ਸਵੇਰੇ ਨਾ ਮਾ ਪੋਸਟਮਾਰਟਮ ਨਤੀਜਾ।
ਤੁਸੀਂ ਉਹਦੇ ਕੋਲ ਤੁਸੀਂ ਉਹਦੇ ਕੋਲ ਕੋਈ ਸਰਿੰਜਾਂ ਵਗੈਰਾ ਵੀ ਮਿਲੀਆਂ ਹੈਗੀਆਂ, ਪਤਾ ਲੱਗਿਆ ਜੀ?
ਨਹੀਂ, ਮੈਨੂੰ ਕੋਈ ਸਿਗਰਟਾਂ ਨਹੀਂ ਪੀਣੀਆਂ ਮਿਲੀਆਂ। ਮੈਂ
ਸਰਿੰਜਾਂ ਸਰਿੰਜਾਂ ਸਿਰਿੰਜ ਸਿਰਿੰਜ ਟੀਕੇ ਲਾਉਣ ਵਾਲੇ।
ਸਰਿੰਜਾਂ ਸਰਿੰਜਾਂ ਟੀਕੇ ਅ, ਅ, ਟੀਕੇ ਵਾਲੀਆਂ ਸਰਿੰਜਾਂ।
ਮੈਂ ਥੋੜ੍ਹਾ ਪਾਸੇ ਸੀ, ਹੋ ਸਕਦਾ ਐਸ ਐਚ ਓ ਨਾਲ ਦੂਜੇ ਅਫਸਰਾਂ ਨੂੰ ਹੋਣੇ ਮਿਲੀਆਂ ਹੋਣ ਤਾਂ ਕਹਿ ਨਹੀਂ ਸਕਦੇ। ਮੈਂ ਜਿਹਨੂੰ ਮੈਂ ਤਲਾਸ਼ ਦਾ ਮੁਆਇਜ਼ਾ ਕੀਤਾ ਸੀਗਾ।